ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਇੱਕ ਛੋਟੀ ਜਿਹੀ ਬੇਨਤੀ ਹੈ ਜੀ ਕੁਝ ਵੀਰਾਂ ਨੂੰ, ਭਰਾਵਾਂ ਨੂੰ, ਸਾਡਿਆਂ ਨੂੰ, ਜਿਹੜੇ ਮੈਡੀਕਲ ਲਾਈਨ ਦੇ ਨਾਲ ਜੁੜੇ ਹੋਏ ਨੇ। ਆ ਬਾਪੂ ਜੀ ਨੂੰ ਸਾਡੇ ਕੋਲੇ ਵੀਰ ਹੁਣੀ ਹੁਣੇ ਲੈ ਕੇ ਆਏ ਨੇ। ਬਾਪੂ ਜੀ ਹੁਣੀ ਉਲਟੀਆਂ ਲੱਗੀਆਂ, ਠੰਡ ਲੱਗ ਗਈ, ਬਾਪੂ ਜੀ ਬਿਮਾਰ ਨੇ ਕਾਫੀ ਜ਼ਿਆਦਾ, ਹਨਾ। ਬਜ਼ੁਰਗਾਂ ਨੂੰ ਠੰਡ ਬਹੁਤ ਲੱਗ ਰਹੀ ਹੈ ਇੱਥੇ, ਠੰਡ ਪੈਂਦੀ ਬਹੁਤ ਆ ਜੀ, ਹੱਡ ਚੀਰਵੀਂ ਠੰਡ ਆ। ਤੇ ਬਾਪੂ ਜੀ ਨੂੰ ਉਲਟੀਆਂ ਲੱਗੀਆਂ ਹੋਈਆਂ, ਜਾਣੀ ਕਿ ਪੇਨ ਹੋ ਰਹੀ ਹੈ ਢਿੱਡ ਦੇ ਵਿੱਚ। ਤੇ ਅੱਜ ਸਵੇਰ ਦੇ ਸਾਡੇ ਕੋਲੇ ਕਾਫੀ ਕ੍ਰਿਟੀਕਲ ਪੇਸ਼ੈਂਟ ਆਏ ਨੇ। ਇੱਕ ਬਾਪੂ ਜੀ ਸਾਡੇ ਕੋਲ ਇਹ ਆਏ ਹੋਏ ਨੇ। ਯਾਨੀ ਕਿ ਵੀਡੀਓ ਬਣਾਉਣ ਦਾ ਸਾਡਾ ਮਕਸਦ ਇਹ ਹੈ ਜੀ, ਸ਼ੇਅਰ ਕਰ ਦਿਓ। ਜਿਹੜੇ ਮੈਡੀਕਲ ਵਲੰਟੀਅਰ ਹੁੰਦੇ ਆ, ਪੈਰਾ ਵਲੰਟੀਅਰ ਹਨਾ, ਉਹਨਾਂ ਨੂੰ ਬੇਨਤੀ ਹੈ ਬਾਈ, ਜਿਹੜੇ ਹਸਪੀਟਲਾਂ ਦੇ ਵਿੱਚ ਜੌਬ ਕਰਦੇ ਆ। ਆ ਦੇਖੋ, ਆ ਬਾਪੂ ਜੀ ਦੇ ਅੱਖ ਦੇ ਸਿਰ ਦੇ ਵਿੱਚ ਸੱਟ ਲੱਗੀ ਆ, ਟਾਂਕੇ ਲੱਗਣ ਵਾਲੇ ਆ। ਹੁਣ ਅਸੀਂ ਐਂਬੂਲੈਂਸ ਦੀ ਵੇਟ ਕਰ ਰਹੇ ਆ, ਕਿੰਨੇ ਸਮੇਂ ਤੋਂ ਉਡੀਕਦੇ ਆ, ਹਜੇ ਤੱਕ ਐਂਬੂਲੈਂਸ ਨਹੀਂ ਆਈ। ਬਾਪੂ ਦੀ ਅੱਖ ਤੇ ਵੀ ਸੱਟ ਆ, ਲੱਤਾਂ ਦੇ ਉੱਪਰ ਵੀ ਸੱਟ ਆ, ਹੱਥਾਂ ਦੇ ਉੱਪਰ ਵੀ ਸੱਟ ਆ, ਹਨਾ, ਕਾਫੀ ਪ੍ਰੋਬਲਮ ਆ ਬਾਪੂ ਦੇ। ਇੱਕ ਪਹਿਲਾਂ ਬੰਦਾ ਹੁਣੇ ਭੇਜ ਕੇ ਹਟਿਆ, ਉਹਦੇ ਵੀ ਸਿਰ 'ਚ ਟਾਂਕੇ ਲੱਗਣ ਵਾਲੇ ਸੀ, ਉਹਦੇ ਵੀ ਸਿਰ 'ਚ ਸੱਟ ਸੀ। ਤੇ ਸਾਨੂੰ ਜਿੰਨਾ ਕੁ ਐਕਸਪੀਰੀਅੰਸ ਆ, ਅਸੀਂ ਉਹਦੇ ਮੁਤਾਬਕ ਇਹ ਸੇਵਾ ਕਰ ਰਹੇ ਆ। ਤੇ ਪਰ ਸਾਡੇ ਕੋਲ ਇੱਥੇ ਮਰੀਜ਼ ਬਹੁਤ ਆਉਂਦੇ ਨੇ, ਜੇ ਕਿਸੇ ਦਾ ਪੈਰ ਵੱਢਿਆ ਹੁੰਦਾ, ਕਿਸੇ ਦਾ ਕਿਵੇਂ। ਤੇ ਆ ਦੇਖੋ ਆ ਬਾਈ, ਇਹਨੂੰ ਵੀ ਪ੍ਰੋਬਲਮ ਆ ਨਾ, ਕਿਸੇ ਦੇ ਇੰਜੈਕਸ਼ਨ ਲੱਗਣ ਵਾਲਾ ਹੁੰਦਾ, ਕੋਈ ਸ਼ੂਗਰ ਵਾਲਾ ਪੇਸ਼ੈਂਟ ਆ, ਕੋਈ ਕਿੱਦਾਂ। ਤੇ ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਵੀਰ ਕੋਈ ਮੈਡੀਕਲ ਲਾਈਨ ਨਾਲ ਰਿਲੇਟਡ ਹੈਗੇ ਨੇ, ਜਿਹੜੇ ਡਾਕਟਰਾਂ ਦੇ ਨਾਲ ਵੀਰ ਕੰਪਾਊਂਡਰ ਹੁੰਦੇ ਆ ਜਾਂ ਕਿਵੇਂ ਹਨਾ, ਜਾਂ ਮੰਨ ਲਓ ਜਿਨ੍ਹਾਂ ਨੇ BSc nursing ਕੀਤੀ ਹੁੰਦੀ, ਮੇਲ ਨਰਸ ਹੁੰਦੇ ਨੇ, ਉਹਨਾਂ ਨੂੰ ਬੇਨਤੀ ਹੈ ਬਾਈ, ਸਾਡੇ ਨਾਲ ਆ ਕੇ ਇੱਥੇ ਹੈਲਪ ਕਰਾਓ ਯਾਰ। ਸਾਡੇ ਕੋਲੇ ਰੋਜ਼ ਇੱਕ ਬੰਦਾ ਵੀ ਆ ਜਾਇਆ ਕਰੇ ਨਾ ਤੁਹਾਡੇ ਚੋਂ, ਤੇ ਆਪਾਂ ਰਲ ਮਿਲ ਕੇ ਆ ਮੈਡੀਕਲ ਟਰੀਟਮੈਂਟ ਜਿਹੜਾ ਇੱਥੇ ਚੱਲਦਾ, ਫ੍ਰੀ ਮੈਡੀਕਲ ਕੈਂਪ, ਉਹਦੇ 'ਚ ਆਪਾਂ ਸਾਨੂੰ ਐ ਸੀਗਾ ਵੀ ਇੱਕ ਛੋਟਾ ਜਿਹਾ ਕਾਰਜ ਆ ਵੀ ਸਾਡਾ ਇੱਕ ਵਲੰਟੀਅਰ ਹੈਗਾ ਸੀਗਾ ਹਰਜਿੰਦਰ, ਉਹ ਸਾਰਾ ਦਿਨ ਕਰਦਾ ਸੇਵਾ। ਤੇ ਐ ਹੁੰਦਾ ਸੀ ਵੀ ਚੱਲ ਕਿਸੇ ਨੂੰ ਸ਼ੂਗਰ ਵਾਲੀ ਦਵਾਈ ਦੀ ਲੋੜ ਆ, ਕਿਸੇ ਨੂੰ ਬਲੱਡ ਵਾਲੀ ਗੋਲੀ ਚਾਹੀਦੀ, ਕਿਸੇ ਦੇ ਦਰਦ ਹੁੰਦਾ, ਬੁਖਾਰ ਦੀ ਗੋਲੀ। ਪਰ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਵੀ ਇੱਥੇ ਕੋਈ ਇੰਤਜ਼ਾਮ ਹੀ ਨਹੀਂ ਹੈਗਾ ਹਸਪੀਟਲ ਦਾ ਜਾਂ ਕੋਈ ਫਸਟ ਏਡ ਦਾ। ਇਹ ਸੀ ਜਿੰਨਾ ਵੀ singhu border ਦੇ ਉੱਤੇ ਕਿਸੇ ਦਾ ਕੋਈ ਸੱਟ ਲੱਗਦੀ ਹੈ, ਕਿਸੇ ਦਾ ਐਕਸੀਡੈਂਟ ਹੁੰਦਾ, ਕੋਈ ਬਿਮਾਰ ਹੁੰਦਾ, ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਵੀ ਇੱਥੇ ਫ੍ਰੀ ਮੈਡੀਕਲ ਚੈੱਕਅਪ ਕੈਂਪ ਹੈਗਾ, ਇੱਥੇ ਵੀਰ ਲੈ ਕੇ ਆ ਜਾਂਦੇ ਨੇ। ਤੇ ਫਿਰ ਸਾਨੂੰ ਬੜਾ ਦੁੱਖ ਲੱਗਦਾ ਦੇਖ ਕੇ। ਹੁਣ ਆਹ ਬਾਪੂ ਆ, ਧਰਮ ਸਿੰਘ ਨਾਂ ਦੱਸਦਾ, ਛੋਟਾ ਸਿੰਘ ਪਿਤਾ ਦਾ ਨਾਮ ਦੱਸਦਾ ਬਾਪੂ। ਸਿਰ ਪੂਰਾ ਫਟਿਆ ਹੋਇਆ ਬਾਪੂ ਦਾ, ਟਾਂਕੇ ਲੱਗਣ ਵਾਲੇ ਆ ਸਿਰ 'ਚ ਨਾ, ਲੱਤਾਂ ਤੇ ਵੀ ਸੱਟਾਂ, ਹੱਥਾਂ ਤੇ ਵੀ ਸੱਟਾਂ। ਆਹ ਦੇਖੋ ਖੂਨ ਨਾਲ ਬਾਪੂ ਦੇ ਹੱਥ ਦੇਖੋ ਤੁਸੀਂ ਕਿਵੇਂ ਹਨਾ ਹੋਏ ਪਏ ਨੇ। ਤੇ ਹਰਿਆਣੇ ਦਾ ਬਾਪੂ, ਸੋਨੀਪਤ ਦਾ, ਮੜਿਆਲਾ ਗਾਉਂ ਦੱਸਦਾ ਬਾਪੂ ਪਿੰਡ ਆਪਦਾ। ਤੇ ਹੁਣ ਉਡੀਕਦੇ ਆ, ਪਿੰਡ ਫੋਨ ਤਾਂ ਕਰਤਾ ਵਾ ਤੇ ਹਜੇ ਤੱਕ ਕੋਈ ਆਇਆ ਨਹੀਂਗਾ, ਉਹਨਾਂ ਦੀ ਵੇਟ ਕਰੀ ਜਾਂਦੇ ਆ। ਤੇ ਇਦਾਂ ਹੀ ਇੱਕ ਹੁਣੇ ਵੀਰ ਹੋਰ ਗਿਆ ਵਾ, ਉਹ ਸੀਗਾ ਜਿਹੜਾ ਗੀਲਾ ਚੀਕਾ, ਕਿਹੜਾ ਉਹ ਗੋਲਾ ਚੀਕਾ, ਉੱਥੋਂ ਆਏ ਸੀ ਬਾਈ ਹੁਣੀ ਲੈ ਕੇ ਬਾਈ ਨੂੰ, ਉਹਦੇ ਵੀ ਸਿਰ 'ਚ ਸੱਟ ਲੱਗੀ ਹੋਈ ਸੀ, ਟਾਂਕੇ ਲੱਗਣ ਵਾਲੇ ਸੀ, ਉਹਨੂੰ ਵੀ ਹਸਪੀਟਲ ਭੇਜਿਆ। ਤੇ ਹੁਣ ਜਿਵੇਂ ਬਾਪੂ ਜੀ ਨੂੰ ਵੀ ਬਾਈ ਜੀ ਹੁਣੀ ਲੈ ਕੇ ਆਏ ਨੇ ਇੱਥੇ ਸਾਡੇ ਕੋਲੇ, ਤੇ ਬਾਪੂ ਜੀ ਵੀ ਠੀਕ ਨਹੀਂ ਹੈਗੇ ਸਿਹਤ ਹਨਾ। ਅਸੀਂ BP check ਕਰ ਲਿਆ, ਸ਼ੂਗਰ ਚੈੱਕ ਕਰ ਲਿਆ, ਅਸੀਂ ਕੁਝ ਕਰ ਸਕਦੇ ਹਾਂ ਨਾ, ਬੁਖਾਰ ਚੈੱਕ ਕਰ ਲਿਆ। ਤੇ ਹੁਣ ਪਰ ਬਾਪੂ ਜੀ ਦੇ ਪੇਟ 'ਚ ਦਰਦ ਹੁੰਦਾ, ਉਲਟੀਆਂ ਲੱਗੀਆਂ ਸੀ, ਉਲਟੀ ਦੀ ਗੋਲੀ। ਹੁਣ ਸਾਡੇ ਕੋਲੇ ਮੰਨ ਲਓ ਉਲਟੀ ਦਾ ਇੰਜੈਕਸ਼ਨ ਲਾਉਣਾ ਹਨਾ, ਉਲਟੀ ਨਹੀਂ ਰੁਕਦੀ ਗੋਲੀ ਨਾਲ, ਉਹ ਇੰਜੈਕਸ਼ਨ ਲਾਉਣ ਦੀ ਨਾ ਤਾਂ ਸਾਨੂੰ ਇੰਨੀ ਸਮਝ ਆ ਤੇ ਨਾ ਹੀ ਅਸੀਂ ਉਸ ਗੱਲ ਦੇ ਪ੍ਰੋਫੈਸ਼ਨਲ ਡਾਕਟਰ ਆ। ਪਰ ਅਸੀਂ ਇੱਕ ਬੇਨਤੀ ਕਰਦੇ ਹਾਂ ਇਸ ਪੂਰੇ ਧਰਨੇ ਦੇ ਉੱਤੇ ਕੋਈ ਵੀ ਮੈਡੀਕਲ ਸੁਵਿਧਾ ਨਹੀਂ ਹੈਗੀ, ਇੱਥੇ ਕੋਈ ਹਸਪਤਾਲ ਨਹੀਂ। ਉਹਨਾਂ ਨੇ ਸਾਰਿਆਂ ਨੇ ਲਿਆ ਸੀ, ਕਿਉਂਕਿ ਸਾਨੂੰ ਪਤਾ ਜਿਹਨੂੰ ਮੰਨ ਲਓ ਅਟੈਕ ਆਇਆ, ਉਹਨੂੰ ਆਪਾਂ ਟੇਢਾ ਕਰਕੇ ਪਾਉਣਾ ਹਨਾ ਲੈਫਟ ਸਾਈਡ ਨੂੰ ਉਹਨੂੰ, ਵੀ ਉਹਦੀ ਜਿਹੜੀ ਆ ਕੋਈ ਸਾਹ ਨਾ ਰੁਕ ਜਾਵੇ ਜਾਂ ਕੁਝ ਹੋਰ। ਤੇ ਚਲੋ ਇੱਥੇ ਲਿਆਂਦਾ ਸਟ੍ਰੈਚਰ ਤੇ, ਅੱਧਾ ਘੰਟਾ ਪਿਆ ਰਿਹਾ, ਠੀਕ ਹੋ ਗਿਆ ਬਾਈ ਹਨਾ, ਉਹ ਚਲੇ ਗਏ, ਉਹਦੇ ਨਾਲ ਦੇ ਲੈ ਗਏ। ਯਾਨੀ ਕਿ ਇਸ ਤਰ੍ਹਾਂ ਦੀ ਹੈਲਪ ਵੀ ਇੱਥੇ ਕਿਤੇ ਨਹੀਂ ਹੈਗੀ ਸਾਡੇ ਕੋਲੇ। ਤੇ ਜੇ ਕੋਈ ਮੇਜਰ ਪ੍ਰੋਬਲਮ ਆ ਜਾਵੇ, ਉਹਦੇ ਵੀਰ ਹਸਪੀਟਲਾਂ ਦੇ ਵਿੱਚ ਕਈ ਜੌਬ ਕਰਦੇ ਨੇ ਹਨਾ, ਉਹਨਾਂ ਨੂੰ ਬੇਨਤੀ ਆ ਖਾਸ ਕਰਕੇ, ਜੇ ਹਸਪੀਟਲਾਂ 'ਚ ਤੁਹਾਨੂੰ ਤਜਰਬਾ ਵਾ ਤੇ ਤੁਸੀਂ ਆਪਣੀ ਜ਼ਿੰਦਗੀ 'ਚੋਂ ਸਮਾਂ ਕੱਢ ਕੇ 2 ਦਿਨ ਲਵਾ ਜਾਓ। ਇੱਦਾਂ ਆਪਾਂ ਚਾਰ ਪੰਜ ਬੰਦੇ ਰਲ ਕੇ 2-2 ਦਿਨ ਲਵਾਈ ਜਾਈਏ ਤਾਂ ਆਪਾਂ ਇਹ ਕੀਮਤੀ ਜ਼ਿੰਦਗੀਆਂ ਬਚਾ ਸਕਦੇ ਹਾਂ ਬਾਈ, ਤਾਂ ਜੋ ਆਪਾਂ ਕਿਸੇ ਨੂੰ ਕੋਈ ਜ਼ਰੂਰਤ ਆ ਜਿਹੜੀ ਛੋਟੀ ਮੋਟੀ, ਉਹ ਹੈਲਪ ਆਪਾਂ ਉਹਨਾਂ ਦੀ ਕਰ ਸਕੀਏ। ਤੇ ਸਾਡੇ ਕੋਲੇ ਦਵਾਈਆਂ ਤਾਂ ਹੈਗੀਆਂ, ਪਰ ਸਾਡੇ ਕੋਲ ਐਕਸਪੀਰੀਅੰਸ ਆ ਜਿਹੜਾ ਉਹ ਇੰਨਾ ਲੈਵਲ ਦਾ ਨਹੀਂ ਹੈਗਾ ਹਨਾ। ਤੇ ਆ ਬਾਪੂ ਜੀ ਦਾ ਵੀ ਆਪਾਂ ਹਜੇ ਘਰ ਲੱਭਣਾ ਵਾ, ਪਰਿਵਾਰ ਬਾਰੇ ਸਾਨੂੰ ਕੁਝ ਖਾਸ ਪਤਾ ਨਹੀਂ ਲੱਗਿਆ। ਤੇ ਬਾਪੂ ਬਾਰੇ ਵੀ ਸਾਨੂੰ ਜ਼ਰੂਰ ਜੇ ਕੋਈ ਜਾਣਦਾ ਪਹਿਚਾਣਦਾ ਤਾਂ ਪਤਾ ਕਰਕੇ ਦੱਸਿਓ। ਬਾਪੂ ਜੀ ਆਪਣਾ ਨਾਮ ਧਰਮਾ ਦੱਸਦੇ ਨੇ ਤੇ ਬਾਪੂ ਜੀ ਆਪਣੇ ਪਿਤਾ ਦਾ ਨਾਮ ਛੋਟਾ ਸਿੰਘ ਦੱਸਦੇ ਨੇ ਤੇ ਪਿੰਡ ਮੰਡਲਾਣਾ ਦੱਸਦੇ ਨੇ ਹਨਾ, ਤੇ ਸੋਨੀਪਤ ਡਿਸਟ੍ਰਿਕਟ ਦੱਸਦੇ ਨੇ। ਤੇ ਸਾਡੀ ਇਹ ਬੇਨਤੀ ਨੂੰ ਜ਼ਰੂਰ ਸੁਣਿਓ ਬਾਈ, ਸਾਡੇ ਨਾਲ ਸੰਪਰਕ ਕਰ ਲਿਓ। ਸਾਡੇ ਨੰਬਰ ਆ ਜਿਹੜੇ ਉਹ ਹੈਗੇ ਆ ਆਪਣਾ 8284800071 ਹਨਾ। ਤੇ ਬਸ ਇੰਨੀ ਕੁ ਸਾਡੀ ਬੇਨਤੀ ਹੈ ਜੀ। ਬਾਈ ਜੀ, ਟਿੱਪਣੀ ਤੇ ਮੈਡੀਕਲ ਹੈ, ਇਹ ਨਹੀਂ ਬਾਈ ਪਤਾ। ਹੁਣ ਮੈਡੀਕਲ ਦੀਆਂ ਦੁਕਾਨਾਂ ਤਾਂ ਬਾਈ ਇੱਥੇ ਹੈਗੀਆਂ ਵਾ, ਪਰ ਇੱਥੇ ਫਸਟ ਏਡ ਦਾ ਕੋਈ ਪ੍ਰਬੰਧ ਨਹੀਂ ਬਾਈ। ਹੁਣ ਸਾਨੂੰ ਨਹੀਂ ਪਤਾ ਵੀ ਉਹ ਹੁਣ ਮੈਡੀਕਲ ਤੇ ਤਾਂ ਜਾ ਕੇ ਕੀ ਕਰ ਸਕਦੇ ਨੇ। ਜਸਪਾਲ ਸਿੰਘ ਜੀ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਕਰਨ ਜੀ, ਸਾਨੂੰ ਸਾਰੇ ਵੀਰਾਂ ਨੂੰ ਸੁਮੱਤ ਬਖਸ਼ਣ, ਅਸੀਂ ਇਹ ਹੈਲਪ ਕਰ ਸਕੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।